ਫਰੀਦਕੋਟ ਦੇ ਹਰ ਪਰਿਵਾਰ ਨੂੰ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਜੋੜਨ ਲਈ ਅਤੇ ਘਰ ਘਰ ਜਾ ਕੇ ਸੁਖਮਨੀ ਸਾਹਿਬ ਦੇ ਅਖੰਡ ਜਾਪ ਕਰਨ ਵਾਲੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਸੰਗਤ ਨੇ ਫਰੀਦਕੋਟ ਦੀ ਸੰਗਤ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨਾਂ ਲਈ ਲਿਜਾਣ ਦਾ ਵੱਡਾ ਉਪਰਾਲਾ ਕੀਤਾ ਹੈ, ਜਿਸ ਦੀ ਹਰ ਧਰਮ ਦੇ ਇਨਸਾਨ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਇਸੇ ਦੌਰਾਨ ਬੱਚਿਆਂ ਤੋਂ ਲੈ ਕੇ ਅਤੇ ਬਜ਼ੁਰਗਾਂ ਤੱਕ ਬੀਬੀਆਂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਰੇਲਵੇ ਸਟੇਸ਼ਨ ਫਰੀਦਕੋਟ ਇਕੱਠੀ ਹੋ ਕੇ ਰੇਲ ਗੱਡੀ ਰਾਹੀਂ ਸ੍ਰੀ ਹਜੂਰ ਸਾਹਿਬ ਨੂੰ ਰਵਾਨਾ ਹੋ ਗਈ।
ਇਸ ਧਰਤੀ ਤੋਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਜੱਥਾ ਹਜ਼ੂਰ ਸਾਹਿਬ ਨੰਦੇੜ ਵਿਖੇ ਜਾ ਰਿਹਾ ਹੈ। ਸੰਗਤੀ ਰੂਪ ਵਿੱਚ ਬਾਣੀ ਦਾ ਜਾਪ ਕਰਨਾ ਹੈ। ਆਪ ਜਪੈ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਵੱਖ-ਵੱਖ ਕਸਬਿਆਂ ਵਿੱਚੋਂ, ਜਿਹਦੇ ਵਿੱਚ ਬਰਨਾਲਾ, ਸੰਗਰੂਰ, ਹਰਿਆਓ, ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਮੋਗਾ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਮੇਰੇ ਕੋਲ ਲੰਬੀ ਲਿਸਟ ਹੈ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਵਿੱਚ ਜਾਣ ਦਾ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਅੰਤਲਾ ਜਿਹੜਾ ਸਮਾਂ ਸੀ ਉੱਥੇ ਬਤੀਤ ਹੋਇਆ ਸੀਗਾ। ਸਤਾਰਾਂ ਸੌ ਅੱਠ ਈਸਵੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਰ੍ਹਵੇਂ ਗੁਰੂ ਦਾ ਦਰਜਾ ਦੇ ਕੇ ਹਜ਼ੂਰ ਸਾਹਿਬ ਦੀ ਧਰਤੀ ਤੇ ਇਹ ਸੁਨੇਹਾ ਦਿੱਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਦਾ ਸੰਦੇਸ਼ ਦਿੱਤਾ, ਦੇਹਧਾਰੀ ਗੁਰੂਆਂ ਤੋਂ ਸੰਕੋਚ ਕਰਨ ਦਾ ਸਾਨੂੰ ਸੰਦੇਸ਼ ਦਿੱਤਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਦੇ ਮਾਰਗ ਤੇ ਜਿਹੜੇ ਚੱਲਦੇ ਨੇ, ਪਹਿਲਾਂ ਵੀ ਉਹਨਾਂ ਦੀ ਉਸਤਤ ਹੁੰਦੀ ਸੀ, ਹੁਣ ਵੀ ਉਹਨਾਂ ਦੀ ਉਸਤਤ ਹੁੰਦੀ ਹੈ। ਇਨਸਾਨ ਕਹਾਉਣ ਦਾ ਸਾਨੂੰ ਤਾਂ ਹੀ ਫਾਇਦਾ ਜੇ ਅਸੀਂ ਇਨਸਾਨਾਂ ਵਾਲੇ ਕੰਮ ਕਰਨੇ ਨੇ, ਕਿਉਂਕਿ ਸਾਨੂੰ ਇਨਸਾਨੀ ਜਾਮਾ ਮਾਲਕ ਨੇ ਬਖਸ਼ਿਆ। ਮਾਨਸ ਜਨਮ ਦੁਰਲੰਭ ਹੈ ਹੋਤ ਨ ਬਾਰੰਬਾਰ, ਜੋ ਬਨਫਲ ਪੰਖ ਕੇ ਭੋਇ ਗਿਰੇ ਬਹੁ ਨ ਲਾਗਤ ਡਾਰ। ਵਾਰ-ਵਾਰ ਸਾਨੂੰ ਮਨੁੱਖਾ ਜਨਮ ਨਹੀਂ ਮਿਲਣਾ। ਜੋ ਸੱਚ ਸਾਨੂੰ ਦਿੱਤਾ ਗੁਰੂਆਂ ਨੇ, ਉਹ ਸੱਚ ਦਾ ਸੁਨੇਹਾ ਸਾਨੂੰ ਦੇਣਾ ਚਾਹੀਦਾ। ਅਸੀਂ ਰਸਤੇ ਵਿੱਚ ਵੀ ਬਾਣੀ ਦਾ ਨਾਮ ਜਪਦੇ ਜਾਵਾਂਗੇ।
ਕਿੰਨੇ ਦਿਨ ਦੀ ਯਾਤਰਾ ਤੇ ਜਾ ਰਹੇ ਹੋ ਜੀ?
ਇਹ ਅਸੀਂ ਪੰਦਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਦਾ ਸਾਡਾ ਇਹ ਇਹ ਯਾਤਰਾ ਦਾ ਪ੍ਰੋਗਰਾਮ ਟੂਰ ਸਾਡਾ ਉਲੀਕਿਆ ਗਿਆ ਹੈ, ਜਿਹਦੇ ਵਿੱਚ ਕਿ ਪੌਣੇ ਚਾਰ ਸੌ ਦੇ ਕਰੀਬ ਸਿੱਖ ਸੰਗਤਾਂ ਜਾ ਰਹੀਆਂ ਨੇ। ਇੱਕ ਸੌ ਪੈਂਤੀ ਦੇ ਕਰੀਬ ਫਰੀਦਕੋਟ ਤੋਂ ਸੰਗਤਾਂ ਸਾਡੇ ਨਾਲ ਉੱਥੇ ਨਾਮ ਜਪਣ ਵਾਸਤੇ, ਯਾਤਰਾ ਕਰਨ ਵਾਸਤੇ ਜਾ ਰਹੀਆਂ ਨੇ।
ਤੇ ਅੱਜ ਫਰੀਦਕੋਟ ਦੀ ਸੰਗਤ ਨਾਲ ਉਹਨਾਂ ਦੇ ਜਿਹੜੇ ਸੁਸਾਇਟੀ ਦੇ ਮੈਂਬਰ ਹੈਗੇ, ਸੁਖਮਨੀ ਸੁਸਾਇਟੀ ਦੇ ਹੈਡਡ ਬਾਈ ਸਰਦਾਰ ਅਹ, ਦਵਿੰਦਰ ਸਿੰਘ ਜੀ ਨਾਲ ਇਹ ਤੀਰਥ ਯਾਤਰਾ ਤੇ ਜਾ ਰਹੇ, ਹਜੂਰ ਸਾਹਿਬ ਜਾ ਰਹੇ ਹੈ। ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਪ੍ਰਮਾਤਮਾ ਸਾਹਿਬ ਅੱਗੇ ਅਰਦਾਸ ਹੈ ਕਿ ਰਸਤੇ ਵਿੱਚ ਇਹਨਾਂ ਨੂੰ ਕੋਈ ਤਕਲੀਫ ਨਾ ਆਵੇ, ਅੰਗ ਸੰਗ ਸਹਾਈ ਹੋਣ ਪ੍ਰਮਾਤਮਾ, ਅਤੇ ਉੱਥੇ ਪਹੁੰਚ ਕੇ ਵੀ ਸੁਖਮਨੀ ਸਾਹਿਬ ਦਾ ਪਾਠ ਜਿਵੇਂ ਇੱਥੇ ਕਰਦੇ ਆ, ਇਸੇ ਤਰ੍ਹਾਂ ਇਹਨਾਂ ਦਾ ਫਰਜ਼ ਬਣਦਾ ਉੱਥੇ ਜਾ ਕੇ ਵੀ ਇਹੋ ਜਿਹਾ ਕਰਨ। ਅਤੇ।
ਇਹ ਜਿਹੜੀ ਰੀਤ ਚੱਲੀ ਹੈ ਕਿ ਸਾਰੇ ਜਿਹੜੇ ਪੰਜ ਸਾਡੇ ਤਖਤ ਹੈਗੇ ਆ, ਇਹ ਸਾਰੇ ਬ- ਤਖਤਾਂ ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ, ਜਾਂ ਜਿੱਥੇ ਵੀ ਸਾਡੇ ਗੁਰੂ ਦਸਾਂ ਪਾਤਸ਼ਾਹਾਂ ਦੇ ਜਨਮ ਦਿਨ ਜਨਮ ਦਿਨ ਮਨਾਏ ਜਾਂਦੇ ਆ, ਜਨਮ ਸਥਾਨ ਹਨ, ਉੱਥੇ ਜਾ ਕੇ ਵੀ ਲ- ਲੋਕਾਂ ਨੂੰ, ਸਿੱਖ ਸੰਗਤ ਨੂੰ ਜਾ ਕੇ ਦਰਸ਼ਨ ਕਰਨੇ ਚਾਹੀਦੇ। ਉਹ ਬਾਕੀ ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਜਿਹੜੇ ਉੱਥੇ ਜਾ ਰਹੇ ਬਹੁਤ ਬਹੁਤ ਵਧਾਈ ਦੇਣਾ। Thank you very much.